ਉਹਨਾਂ ਖਪਰ ਹੈ ਸਾਰੇ ਜਿਹੜੇ ਤੱਕੇ ਨੇ ਉਹਦੀ ਮਾਰ ਹਟ ਨੇ ਉਹਦੀਆਂ ਜਿਹੜੀਆਂ ਅਹਿਮ ਮੰਗਾਂ ਨੇ ਉਹਨਾਂ ਨੂੰ ਸਾਰਿਆਂ ਨੂੰ ਲੈ ਕੇ ਜਥੇਬੰਦੀਆਂ ਦੇ ਸਾਂਝੇ ਐਕਸ਼ਨ ਸਾਂਝੇ ਸਰਗਰ ਕੋਈ ਸਰਗਰਮੀ ਕਰਨ ਦਾ ਪ੍ਰੋਗਰਾਮ ਅੱਜ ਅਸੀਂ ਇੱਥੇ ਲਿਖਿਆ ਜਿਦੇ ਚ ਲਗਭਗ 13 ਜਥੇਬੰਦੀਆਂ ਹਾਜ਼ਰ ਹੋਈਆਂ ਨੇ ਉਹਦੇ ਚ ਸਭ ਤੋਂ ਪਹਿਲਾਂ ਜਿਹੜਾ 16 ਤਰੀਕ ਦਾ ਘਰਦਬੰਦ ਹੈ ਉਹਦੇ ਵਿੱਚ ਜ਼ੋਰ ਨਾਲ ਸ਼ੁਰੂ ਹੋਣ ਦਾ ਫੈਸਲਾ ਕੀਤਾ ਹੈ ਤੇ ਜਥੇਬੰਦੀਆਂ ਨੇ 20 ਤਰੀਕ ਨੂੰ ਐਸੇ 20 ਤਰੀਕ ਨੂੰ ਨਾ 19 ਤਰੀਕ ਨੂੰ 19 ਇਥੇ ਇੱਕ ਵੱਡੀ ਕਨਵੈਨਸ਼ਨ ਕਰਨ ਦੀ ਬਰਨਾਲੇ ਦੇ ਵਿੱਚ ਹੀ ਪਹਿਲਾਂ ਇੱਕ ਕਨਵੈਨਸ਼ਨ ਕਰਨੀ ਹੈ ਉਹ ਕਨਵੈਨਸ਼ਨ ਦੇ ਵਿੱਚ ਆਪਣੇ ਸਰਗਰਮ ਆਗੂਆਂ ਨੂੰ ਵਰਤਣ ਨੂੰ ਲੈ ਕੇ ਆਉਣਾ ਸਾਰੇ ਤਬਕਿਆਂ ਨੇ ਉੱਥੇ ਸਾਰੇ ਤਬਕਿਆਂ ਨੇ ਆ ਕੇ ਬੁਲਾਰੇ ਆਪਣੀ ਗੱਲ ਰੱਖਣਗੇ ਉਸ ਤੋਂ ਬਾਅਦ ਕਨਵੈਨਸ਼ਨ ਤੋਂ ਬਾਅਦ ਮਾਰਚ ਦੇ ਪਹਿਲੇ ਹਫਤੇ ਇੱਕ ਵੱਡੇ ਮਜਾਰੇ ਕਰਾਂਗੇ ਅਸੀਂ ਜਿਹੜੀ ਤਰੀਕ ਉਹ ਵੀ 5 ਤੋਂ 7 ਦੇ ਵਿੱਚ ਵਿਚਕਾਰ ਮਾਰਚ ਦੇ ਹੋਊਗੀ ਉਹ ਸਾਂਝੇ ਮਜਾਰੇ ਕਰਾਂਗੇ ਉਹਦੇ ਇਹਦੇ ਮੁਤਾਬਕ ਅਗਲੇ ਐਕਸ਼ਨ ਇਕੱਠੇ ਕਰਿਆ ਕਰਾਂਗੇ ਸਾਂਝੇ ਚੱਲਿਆ ਕਰਾਂਗੇ ਇਸ ਸਾਂਝ ਨੂੰ ਹੋਰ ਵਧਾਵਾਂਗੇ ਪੰਜਾਬ ਦੇ ਹੋਰ ਤਬਕਿਆਂ ਦੇ ਜਿੱਥੇ ਬੰਦੀਆਂ ਜਿਹੜੀਆਂ ਮਤਲਬ ਆਪਦੇ ਆਪਦੇ ਤੌਰ ਤੇ ਸੰਘਰਸ਼ ਕਰ ਰਹੀਆਂ ਨੇ ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਸਾਂਝੇ ਸੰਘਰਸ਼ ਸਾਂਝੇ ਦੁਸ਼ਮਣ ਤੇ ਸਾਂਝੀ ਛੱਟ ਮਾਰਨ ਵਾਸਤੇ ਇਸ ਲਹਿਰ ਨੂੰ ਅੱਗੇ ਵਧਾਉਣ ਵਾਸਤੇ ਉਪਰਾਲਾ ਕੀਤਾ ਹੈ ਉਹਦੇ ਸਬੰਧ ਵਿੱਚ ਅੱਜ ਮੀਟਿੰਗ ਹੋਈ ਹੈ ਜਿਹਦੇ ਵਿੱਚ 13 ਜਥੇਬੰਦੀਆਂ ਲਗਭਗ ਸ਼ਾਮਲ ਹੋਈਆਂ ਨੇ ਹੋਰ ਜਥੇਬੰਦੀਆਂ ਨੂੰ ਸ਼ਾਮਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹ ਜਿਹੜਾ 13 ਜਥੇਬੰਦੀਆਂ ਨੂੰ ਆਜੇ ਕੇਂਦਰ ਸਰਕਾਰ ਤੇ ਖਲਾਮਾ ਸਰਕਾਰ ਦਾ ਟੇਢਰ ਦਾ ਤਬਾਦਲਾ ਸਰਕਾਰਾਂ ਦੇ ਦੋਨਾਂ ਸਰਕਾਰਾਂ ਦੀ ਗੱਲ ਕਿਉਂਕਿ ਨਵੀਆਂ ਆਰਥਿਕ ਨੀਤੀਆਂ ਤਾਂ ਕਿਸੇ ਕੇਂਦਰ ਸੂਬੇ ਨੇ ਬਣਾਈਆਂ ਨਹੀਂ ਸੂਬਾ ਤਾਂ ਉਹਨਾਂ ਨੀਤੀਆਂ ਤੇ ਜਿਹੜੀਆਂ ਕੇਂਦਰ ਨੇ ਬਣਾਈਆਂ ਹੋਈਆਂ ਨੀਤੀਆਂ ਤੇ ਉਹਨਾਂ ਦੇ ਪਹਰੇਦਾਰ ਹੀ ਕਰਦਾ ਉਹਦੇ ਵਿੱਚ ਕੁਝ ਗੱਲਾਂ ਇਹੋ ਜਿਹੀਆਂ ਵੀ ਨੇ ਇਹਦੇ ਵਿੱਚ ਬਹੁਤ ਸਾਰੀਆਂ ਮੰਗਾਂ ਤਾਕੀਆਂ ਦੀਆਂ ਮੰਗਾਂ ਵਕ ਵਕ ਨਹੀਂ ਇਹਦੇ ਵਿੱਚ ਕੁੱਝ ਮੰਗਾ ਇਹੋ ਜਿਹਿਆਂ ਵੀ ਨੇ ਜਿਹੜੀਆਂ ਸਾਡੀਆਂ ਸਾਂਝੀਆਂ ਨੇ ਪੰਜ ਸੱਤ ਮੰਗਾ ਇਹੋ ਜਿਹੇ ਨੇ ਜਿਹੜੀ ਮੈਂ ਹੁਣ ਨਸ਼ਿਆਂ ਦੀ ਬਾਹਰ ਹੈ ਫੇਰਜਗਾਰੀ ਵਾਲੀ ਗੱਲ ਹੈ ਬਹੁਤ ਸਾਰੀਆਂ ਮੰਗਾਈਆਂ ਜਿਹਨੇ ਪੰਜ ਸੱਤ ਜਿੰਨਾ ਤੇ ਸਾਂਝੇ ਸਾਂਝੀਆਂ ਮੰਗਾ ਦੀ ਸਾਰੇ ਤਰਫੋਂ ਉਹਨਾਂ ਮੰਗਾ ਦੇ ਸਾਂਝੇ ਐਕਸ਼ਨ ਪ੍ਰੋਗਰਾਮ ਦਿੱਤੇ ਜਾ ਸਕਦੇ ਨੇ ਤੇ ਨਹੀਂ ਸਾਂਝਾ ਐਕਸ਼ਨ ਦਿੱਤਾ ਜਾ ਸਕਦਾ ਹਰੇਕ ਤਰਫੇ ਦੀਆਂ ਮੰਗਾ ਵਿੱਚ ਪਾ ਕੇ ਉਹ ਮੰਗ ਪੱਤਰ ਵੀ ਬਣ ਸਕਦਾ ਜਿਹੜਾ ਅਸੀਂ ਮੰਗ ਪੱਤਰ ਅੱਜ ਪੜਿਆ ਪਾਸ ਵੀ ਕਰਵਾਇਆ ਹੈ ਉਹਦੇ ਚ ਹਰੇਕ ਤਰ੍ਹਾਂ ਦੀਆਂ ਮੋਟੀਆਂ ਮੰਗਾਂ ਜਿਹੜੀਆਂ ਮਤਲਬ ਬੇਸਿਕ ਬੇਸਿਕ ਮੰਗਾਂ ਨੇ ਉਹ ਅਸੀਂ ਪਾਈਆਂ ਨਹੀਂ ਉਹਦੇ ਵਿੱਚ ਉਹ ਮੰਗ ਪੱਤਰ ਅਸੀਂ ਤਿਆਰ ਕਰਨਾ ਕੁਝ ਤਿਆਰ ਕਰ ਲਿਆ ਉਹ ਫੇਰ ਹੁਣ ਤੁਹਾਨੂੰ ਪੂਰਾ ਜਦੋਂ ਮੁਕੰਮਲ ਹੋ ਗਿਆ ਉਹ ਪ੍ਰੈਸ ਲਈ ਅਸੀਂ ਪੱਲਸ ਨੂੰ ਰਿਲੀਜ਼ ਕਰਾਂ। ਪੁੱਟ ਚਾਹੇ ਬੰਦ ਗਿਆ ਨੇ ਵੱਲੋਂ ਕੱਲ ਪੇਰਾ ਪਰਦੇ ਦਿੱਲੀ ਪਹੁੰਚ ਕੀਤਾ ਜਾ ਰਹੇ ਆ ਅੰਦਰੋਂ ਵੀ ਖਾਤਰ ਉਹਦੇ ਮਾਂ ਜਿਹੜੀਆਂ ਲੋਕਾਂ ਨੇ ਆਇਆ ਦਿਖਾ ਦੇ ਤਾਂ ਇਹਨਾਂ ਨੂੰ ਹੁਣ ਬੜੀਆਂ ਸਖਤ ਮੀਡੀਆ ਕਵਰੇਜ ਰਹਿਣ ਹੋ ਰਹੇ ਨੇ ਹਰ ਸਾਥ ਦਾ ਉਸ ਮਾਮਲੇ ਦੇ ਪਿੱਛੇ ਅੱਜ ਦੀ ਮੀਟਿੰਗ ਦੇ ਵਿੱਚ ਸਾਂਝੀ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ ਸਾਡੇ ਸਾਰੇ ਜਥੇਬੰਦੀਆਂ ਨੇ ਅਸੀਂ ਉਸ ਗੱਲ ਦੀ ਉਹ ਹੋਲਦੀ ਜਿਹੜੇ ਉਹਨਾਂ ਮੰਗਾਂ ਤੇ ਉਹ ਆਪਦੀ ਕਿਸਾਨੀ ਮੰਗਾਂ ਦੇ ਉੱਤੇ ਉਹ ਦਿੱਲੀ ਜਾ ਰਹੇ ਨੇ ਮੋਰਚਾ ਲਾਉਣਾ ਉਹਦੇ ਤੇ ਜਿਹੜਾ ਸਰਕਾਰ ਦਾ ਰਵੱਈਆ ਉਹਦੀ ਅਸੀਂ ਨਕੀਦੀ ਕੀਤੀ ਹੈ ਉਹਦਾ ਜ਼ੋਰਦਾਰ ਮਤਾ ਪਾ ਕੇ ਮਤਾ ਪਾਸ ਕੀਤਾ ਤੇ ਅਸੀਂ ਇਹਨਾਂ ਦੀ ਖੇਦੀ ਕਰਦੇ ਹਾਂ ਉਹਨਾਂ ਦਾ ਅਧਿਕਾਰ ਹੈ ਉਹ ਆਖਦੀਆਂ ਮੰਗਾਂ ਦੇ ਉੱਤੇ ਲੜਨ ਜਾ ਰਹੇ ਨੇ ਉਹਨਾਂ ਤੇ ਜੇ ਸਰਕਾਰ ਰੋਕਾਂ ਲਾ ਕੇ ਉਹਨਾਂ ਤੇ ਤਸ਼ੱਦਦ ਕਰਕੇ ਜੇ ਜਮਹੂਰੀਆ ਦਾ ਗਾਲਾ ਘਟਦੀ ਹੈ ਅਸੀਂ ਇਹਦੀ ਘੋਰ ਨਹੀਂ ਦਿਆਗਾ ਜਿਉਂ ਜਦ ਵਿੱਚ ਅੱਜ ਦਿੱਲੀ ਪਹੁੰਚ ਕੇ ਕੰਮ ਜਾਂਦੇ ਹੋ ਆਦਮੀਆਂ ਨੇ ਉਹ ਤੇ ਮੋਰਚਾ ਲੱਗਦਾ ਕਿ ਜਿਹੜਾ ਉਹ ਰਾਹਾਂ ਤੇ ਤੁਹਾਡੀਆਂ ਜਿਹੜੀਆਂ ਅੱਜ ਵੀ ਉਹ ਭਾਈ ਵਾਲ ਦੇਖੀ ਹੁੰਦੀਆਂ ਕਿ ਦਿੱਲੀ ਆ ਕੋਈ ਵੀ ਸੁਸਕਰ ਸਕਦਾ ਦੇਖੋ ਅਸੀਂ ਵਾਕਫ ਕਰਾਂਗੇ ਉਹਨਾਂ ਤੇ ਜੇ ਉਹਨਾਂ ਨੂੰ ਕਾਮਯਾਬੀ ਹੁੰਦੀ ਹੈ ਉਹਦੀ ਕਾਮਨਾ ਕਰਾਂਗੇ ਜੇ ਉਹ ਆਪਣੇ ਕਿਸੇ ਕੋਈ ਵੀ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਵੀ ਹਿੰਦੁਸਤਾਨ ਦੇ ਵਿੱਚ ਵੀ ਕੋਈ ਵੀ ਤਲਕਾ ਆਪਣੇ ਹੱਕੀ ਮੰਗਾਂ ਦੀ ਖਾਤਰ ਸੰਘਰਸ਼ ਕਰਕੇ ਮੰਗਾਂ ਮਨਾਉਣ ਦੇ ਵਿੱਚ ਕਾਮਯਾਬ ਹੁੰਦਾ ਉਹਦੀਆਂ ਅਸੀਂ ਉਹਨੂੰ ਵਧਾਈ ਦੇਣਾ ਅਸੀਂ ਉਹਨਾਂ ਨੂੰ ਵਾਖਤ ਕਰਾਂਗੇ ਅਸੀਂ ਅਸੀਂ ਇੱਕ ਚੰਗੀ ਚਾਹੁੰਦੇ ਆ ਜੇ ਲੜਦੇ ਲੋਕ ਨੇ ਉਹਨਾਂ ਦੇ ਕਿਸੇ ਰੂਪ ਵਿੱਚ ਹੁੰਦਾ ਜ਼ਬਰ ਹੁੰਦਾ ਕਿ ਸੱਦਤ ਹੁੰਦਾ ਉਹ ਮੌਕਾ ਤੇ ਜਿੱਤੇ ਬੰਦਿਆਂ ਨੇ ਅਸੀਂ ਫੈਸਲਾ ਕਰਕੇ ਉਹਦਾ ਕੋਈ ਫੈਸਲਾ ਕੀ ਕਰਨਾ ਕੀ ਨਹੀਂ ਕਰਨਾ ਉਹ ਮੌਕੇ ਦਿੱਤੇ ਪੰਜਾਬ ਦੇ ਮੁੱਖ ਮੰਤਰੀ ਦੀ ਅਕਾਊਲ ਕਰੀ ਨੂੰ ਕਿਵੇਂ ਦੇਖਦੇ ਹੋ ਜਿਹੜਾ ਕੱਲ੍ਹ ਵਾਲੇ ਸੰਸਦ ਦੇ ਮਤੇ ਨਾਲ ਇਹਦਾ ਜਵਾਬ ਤਾਂ ਉਹੀ ਕਰ ਸਕਦਾ ਕਿ ਕਿ ਤੁਹਾਨੂੰ ਲੱਗਦਾ ਵੀ ਪੰਜਾਬ ਕੇਂਦਰ ਵੱਖ-ਵੱਖ ਨੇ ਇਹ ਸਾਰੇ ਇੱਕੋ ਜਿਹੀਆਂ ਨੀਤੀਆਂ ਤੇ ਇੱਕੋ ਚੱਲਦੇ ਨੇ ਇਹ ਨਵੀਆਂ ਆਰਥਿਕ ਨੀਤੀਆਂ ਦੇ ਕੇਂਦਰ ਵੀ ਉਹੀ ਹੈ ਤੇ ਪੰਜਾਬ ਵੀ ਉਹੀ ਹੈ ਸਰਕਾਰਾਂ ਤੁਹਾਨੂੰ ਵੱਖ ਲੱਗ ਸਕਦੀਆਂ ਨੇ ਉਹਨਾਂ ਨਾਲ ਵਸ ਸਿਰਫ ਇੰਨਾ ਹੀ ਫਰਕ ਹੈ ਇਹਦਾ ਵੀ ਉਹ ਫਿਰਕਾਪ੍ਰਸਤੀ ਦੀ ਜ਼ੋਰ ਤੇ ਰਾਜ ਕਰਦੀਆਂ ਨੇ ਇਹ ਨਵੀਆਂ ਆਰਥਿਕ ਨੀਤੀਆਂ ਤੇ ਪੂੰਜੀ ਨਿਵੇਸ਼ ਦੀ ਗੱਲ ਤਾਂ ਇਹ ਵੀ ਕਰਦੀ ਆ ਭਗਵੰਤ ਮਾਨ ਸਰਕਾਰ ਵੀ ਕਿਉਂਕਿ ਕੇਂਦਰ ਸਰਕਾਰ ਦੇ ਵਿੱਚ ਜਿਹੜੀਆਂ ਸਰਕਾਰਾਂ ਨੇ ਸਰਕਾਰਾਂ ਤੇ ਪੂੰਜੀ ਪਤੀ ਪ੍ਰਬੰਧ ਦਾ ਐਡਾ ਮਜਨ ਹੈ ਕਿ ਉਹਨਾਂ ਤੋਂ ਬਿਨਾਂ ਇਹ ਚੱਲ ਹੀ ਨਹੀਂ ਸਕਦੇ ਸੰਸਾਰ ਵਿੱਚ ਇਹਨਾਂ ਨੂੰ ਜਿਹੜੀਆਂ ਹਦਾਇਤਾਂ ਕਰਦਾ ਵਿੱਚ ਸੰਸਥਾ ਜਿਹੜੀ ਇਹਨਾਂ ਨੂੰ ਹਦਾਇਤਾਂ ਕਰਦਾ ਉਹਨਾਂ ਦੇ ਮੁਤਾਬਕ ਹੀ ਚੱਲਦੇ ਨੇ ਇਸ ਕਰਕੇ ਇਹ ਉਸ ਗੇਮ ਤੋਂ ਉਸ ਗ੍ਰੇਡ ਤੋਂ ਬਾਹਰ ਨਹੀਂ ਸਾਰੇ ਮਾਰ ਰੇਟ ਹੁੰਦੇ ਨੇ ਇਹਨਾਂ ਦਾ ਹੀ ਫਰਕ ਹੋ ਸਕਦਾ ਹੈ ਵੀ ਇਹ ਫਿਰਕਾ ਪ੍ਰਸਤੀ ਵਾਲੇ ਦੇ ਮਾਹੌਲ ਦੇ ਵਿੱਚੋਂ ਬਾਹਰ ਨੇ ਉਹ ਫਿਰਕਾ ਪ੍ਰਸਤੀ ਦੇ ਸੱਤੇ ਰਾਜਦਾ ਅੰਮ੍ਰਿਤਪਾਲ ਸਾਹਿਬ ਟੀਚਾ ਇੱਕੋ ਹੈ ਕਿਸਾਨ ਮਜ਼ਦੂਰ ਜਿਹਾ ਲੱਗਿਆ ਨਾ ਫਿਰ ਲੋਕਾਂ ਦੇ ਦੇਖਣ ਵਿੱਚ ਤੁਹਾਨੂੰ ਲੱਗਦਾ ਕੱਲ੍ਹ ਵਾਲੇ ਕੰਪਨੀ ਦੇ ਕਿ ਜਥੇਬੰਦੀਆਂ ਦੀ ਏਕਤਾ ਇੱਕ ਪਲੇਟਫਾਰਮ ਤੇ ਦੁਬਾਰਾ ਘਟਾਹ ਹੰਬਲਾ ਮਾਰਿਆ ਜਾਂ ਹੱਲਾ ਕਹਿ ਦੋ ਦਿੱਲੀ ਤੇ ਹੱਲਾ ਬੋਲਿਆ ਇਹ ਦੁਬਾਰਾ ਇਕੱਠੇ ਹੋ ਕੇ ਵਿਚਾਰ ਕਰਕੇ ਕੋਈ ਨਹੀਂ ਪਾ ਰਿਆ ਗਿਆ ਕੰਨੇ ਕੰਨੇ ਕੋਈ ਆਵਾਜ਼ ਨਹੀਂ ਸੁਣ ਕੀਤਾ ਗਾ ਦੇਖੋ ਇਹ ਸਵਾਲ ਤਾਂ ਮੈਨੂੰ ਐ ਲੱਗਦਾ ਵੀ ਸਾਡੇ ਤੇ ਸਵਾਲ ਬਣਦਾ ਨਹੀਂ ਕਿਉਂਕਿ ਉਹ ਜਿਹੜੀਆਂ ਜਥੇਬੰਦੀਆਂ ਇਕੱਲੀਆਂ ਜਾ ਰਹੀਆਂ ਨੇ ਇਹ ਸਵਾਲ ਤਾਂ ਉਹਨਾਂ ਦੇ ਬਣਦਾ ਫਿਰ ਇਸ ਮੌਕੇ ਜੇ ਅਸੀਂ ਉਹਨਾਂ ਦੇ ਖਿਲਾਫ ਕੋਈ ਸ਼ਬਦ ਕੱਢਦੇ ਆ ਇਹ ਮੈਨੂੰ ਲੱਗਦਾ ਵੀ ਗੈਰਵਾਜਵੀ ਦੇ ਇਹ ਠੀਕ ਨਹੀਂ ਇਹ ਮੌਕਾ ਸਹੀ ਨਹੀਂ ਇਹ ਕੌਣ ਕੀ ਕਰ ਰਿਹਾ ਹੈ ਉਹਨਾਂ ਨੇ ਕਿਉਂ ਨਹੀਂ ਲੋੜ ਸਮਝੀ ਕਿ ਇਹੋ ਸੁਜੀਆਂ ਦੇ ਤੇ ਬੰਨੀਆਂ ਨੂੰ ਨਾਲ ਲੈ ਕੇ ਇਹਨਾਂ ਸਾਂਝਾ ਪ੍ਰੋਗਰਾਮ ਬਣਾਉਣਾ ਇਹਦਾ ਜਵਾਬ ਤਾਂ ਉਹ ਹੀ ਦੇ ਸਕਦੇ ਨੇ ਪਰ ਫਿਰ ਅਸੀਂ ਅੱਜ ਉਹ ਕੱਲੇ ਜਾ ਰਹੇ ਨੇ ਉਹਨਾਂ ਤੇ ਸਰਕਾਰ ਰੋਕਾਂ ਲਾ ਰਹੀ ਹੈ ਇਸ ਹਾਲਤ ਦੇ ਵਿੱਚ ਅਸੀਂ ਉਹਨਾਂ ਤੇ ਅੱਜ ਕੋਈ ਕਮੈਂਟ ਕਰੀਏ ਇਹ ਬਾਜਬ ਪੰਜਾਬ ਦੇ ਪਾਣੀਆਂ ਦਾ ਮੁੱਦਾ ਅਸਰੂਪਾ ਰਹਿੰਦਾ ਪਾਵੇ ਉਹ ਹਰਿਆਣਾ ਨੂੰ ਪਾਣੀ ਦੇ ਲਾਭ ਹੋਵੇ ਜਦ ਪਾਣੀ ਧਰਤੀ ਤੇ ਹਜ਼ਾਰ ਦੀ ਗੱਲ ਹੋਵੇ ਵੱਡੀ ਜੇਤੇ ਬੰਦੀ ਇਹਨੂੰ ਲੀਡ ਕਰਦੇ ਹੋ ਅਬਰਾਹਮ ਦਾ ਆਪਣੇ ਪੱਧਰ ਤੇ ਕੋਈ ਪਾਣੀਆਂ ਦੇ ਮਸਲੇ ਤੇ ਕੋਈ ਰੱਜੀਆ ਕੀ ਉਹ ਲੇਕਿਨ ਪਾਣੀਆਂ ਦਾ ਮਸਲਾ ਇਹ ਬਹੁਤ ਗੰਭੀਰ ਮਸਲਾ ਹੈ ਜਦੋਂ ਤੁਸੀਂ ਸਵਾਲ ਕਰਦੇ ਹੋ ਪ੍ਰੈਸ ਵਾਲੇ ਤੁਹਾਡਾ ਸਵਾਲ ਸਿਰਫ ਇਹ ਕਿ ਹੁੰਦਾ ਵੀ ਪਾਣੀ ਦਾ ਮਸਲਾ ਇਸ ਵਈ ਅੰਦਰ ਮਸਲਾ ਐਸ ਵਈ ਅੰਦਰ ਨਿਕਲਿਆ ਨਾ ਨਿਕਲਣੀ ਪਾਣੀ ਦਾ ਮਸਲਾ ਹੁੰਦੀ ਹੈ ਕੀ ਪਾਣੀ ਤਜਾਬੀ ਨਹੀਂ ਹੋਇਆ ਹੋਇਆ ਕੀ ਪਾਣੀ ਧਰਤੀ ਦਾ ਮੁੱਕਿਆ ਨਹੀਂ ਕੀ ਪਾਣੀ ਸੰਸਾਰ ਵਿੱਚ ਕਦੀਆਂ ਹਦਾਇਤਾਂ ਨਾ ਕਰਕੇ ਕਾਰਪੋਰੇਟ ਦੇ ਹਵਾਲੇ ਨਹੀਂ ਕਰਨ ਜਾ ਰਹੇ ਕੀ ਪਾਣੀ ਵੇਚਣ ਦੀਆਂ ਗੱਲਾਂ ਨਹੀਂ ਆ ਰਹੀਆਂ ਇਹ ਸਾਰੀਆਂ ਗੱਲਾਂ ਪਾਣੀ ਦੀ ਸਮੱਸਿਆ ਜਿਹੜੀ ਬਹੁਤ ਗੰਭੀਰ ਸਮੱਸਿਆ ਹੈ ਪਾਣੀ ਦਾ ਮੁੱਦਾ ਬਹੁਤ ਵੱਡਾ ਮੁੱਦਾ ਹੈ ਤੁਸੀਂ ਇਹਨਾਂ ਦੀਆਂ ਹਦਾਇਤਾਂ ਪੜੋ ਸੰਸਾਰ ਬੈਂਕ ਦੀਆਂ ਸੰਸਾਰ ਬੈਂਕ ਕਹਿੰਦੇ ਵੀ ਪਾਣੀ ਕੋਈ ਮੁਫਤ ਦੇਣ ਵਾਲੀ ਚੀਜ਼ ਨਹੀਂ ਪਾਣੀ ਵੇਚਣ ਵਾਲੀ ਚੀਜ਼ ਹੈ ਇਹਨੂੰ ਕਾਰਪੋਰੇਟ ਵਾਲੇ ਕੰਪਨੀਆਂ ਵਾਲੇ ਵੇਚਿਆ ਕਰਨਗੇ ਇਹਨੂੰ ਗੰਦੇ ਪਾਣੀ ਨੂੰ ਸਾਫ਼ ਕਰਕੇ ਕੰਪਨੀਆਂ ਵੇਚਣਗੀਆਂ ਜੇ ਨਹੀਂ ਪਾਣੀ ਤੇ ਸੰਸਾਰ ਬੈਂਕ ਕਾਰਪੋਰੇਟ ਦਾ ਕਬਜ਼ਾ ਕਰਾਉਣ ਜਾ ਰਿਹਾ ਜਿੱਥੇ ਸਾਰਾ ਪਬਲਿਕ ਸੈਕਟਰ ਸੰਸਾਰ ਮਤਲਬ ਕਾਰਪੋਰੇਟ ਦੇ ਹਵਾਲੇ ਕਰਦਾ ਸਾਡੀ ਸਰਕਾਰ ਨੇ ਉਹੀ ਨੀਤੀਆਂ ਭੜਕ ਕੇ ਇਹਨਾਂ ਨੇ ਕਾਨੂੰਨ ਬਣਾ ਦੇਣਾ ਤੇ ਸਾਰੇ ਦਾ ਸਾਰਾ ਪਾਣੀ ਕਾਰਪੋਰੇਟਾਂ ਦੇ ਹਵਾਲੇ ਕਰਕੇ ਜਿਵੇਂ ਸਾਨੂੰ ਗਿੱਧੇ ਵੇਚੀ ਜਾ ਰਹੀ ਹੈ ਮਹਿੰਗੀ ਜਿਵੇਂ ਸਾਨੂੰ ਬਿਜਲੀ ਵੇਚਣੀ ਹੈ ਜਿਵੇਂ ਸਾਨੂੰ ਸਿਹਤ ਮਹਿੰਗੀ ਵੇਚਣੀ ਹੈ ਉਸੇ ਤਰ੍ਹਾਂ ਪਾਣੀ ਵੀ ਮਹਿੰਗਾ ਵੇਚਣਾ ਉਹੀ ਕਾਲੇ ਕਾਨੂੰਨ ਜਿਹੜੇ ਖੇਤੀ ਵਾਲੇ ਕਾਲੇ ਕਾਨੂੰਨ ਸੀ ਉਸੇ ਰੋਸ਼ਨੀ 'ਚ ਇੱਕ ਖੇਤੀਬਾੜੀ ਤੇ ਕਬਜ਼ਾ ਕਰਾ ਕੇ ਜਿਹੜੀਆਂ ਖਾਣ ਵਾਲੀਆਂ ਵਸਤਾਂ ਨੇ ਉਹਨਾਂ ਤੇ ਕਾਰਪੋਰੇਟ ਦਾ ਕਬਜ਼ਾ ਕਰਾ ਕੇ ਜਿਹੜੀ ਪੀ ਡੀ ਐਸ ਸਕੀਮ ਦਾ ਦੁਜਨ ਤੱਕ ਵੰਡ ਪ੍ਰਣਾਲੀ ਜਿਹੜੀ ਸਕੀਮ ਹੈ ਦਾਗੂ ਕਰ ਰਹੀ ਹੈ ਜਿਹਦੇ ਵਿੱਚ ਪ੍ਰਧਾਨ ਮੰਤਰੀ ਕਹਿੰਦਾ ਵੀ 80 ਕਰੋੜ ਲੋਕਾਂ ਨੂੰ 2025 ਤੱਕ ਇਹ ਮਹਸੂਲਤ ਜਾਰੀ ਰੱਖੂਗਾ ਇਹ ਸਾਰੀਆਂ ਉਹ ਨੀਤੀਆਂ ਉਹੀ ਰੀਤੀਆਂ ਦੇ ਤਹਿਤ ਪਾਣੀ ਵਾਲੀ ਨੀਤੀ ਤੇ ਸੰਸਾਰ ਬੈਂਕੇ ਸੋਚ ਰਿਹਾ ਵੱਡਾ ਅਟੈਕ ਹੈ ਐਸ ਵੀ ਐਲ ਤਾਂ ਬਹੁਤ ਦੂਰ ਹੈ ਕਦੋਂ ਨਿਕਲਣੀਆਂ ਕਿਹਨੇ ਕੱਢਣੀਆਂ ਹੈ ਕੱਢਣੀਆਂ ਕਿ ਨਹੀਂ ਕੱਢਣੀਆਂ ਉਦੋਂ ਪਹਿਲਾਂ ਤੁਸੀਂ ਦੇਖੋ ਵੀ ਤੁਹਾਡੇ ਘਰਾਂ ਦੇ ਨਾਲ ਕਿ ਕਿੱਧਰ ਚਲੇ ਗਏ ਪਾਣੀ ਖਤਮ ਕਿਵੇਂ ਹੋ ਗਿਆ ਪਾਣੀ ਤਜਾਬੀ ਕਿਵੇਂ ਹੋ ਗਿਆ ਦਰਿਆਵਾਂ ਦਾ ਪਾਣੀ ਗੰਦਾ ਕਿਵੇਂ ਹੋ ਗਿਆ ਨਰ ਨਾ ਪਾਣੀ ਗੰਦਾ ਕਿਵੇਂ ਹੋ ਗਿਆ ਤੇ ਇਹ ਇਹਨਾਂ ਨੇ ਗੰਦਾ ਕੀਤਾ ਸਕੀਮ ਤਹਿਤ ਕੀਤਾ ਇਹਨਾਂ ਦੇ ਖੇਤੀ ਮਾਡਲ ਨੇ ਪਾਣੀ ਮੰਗਾਇਆ ਇਹਨਾਂ ਦੇ ਸੰਤੀ ਮਾਡਲ ਨੇ ਪਾਣੀ ਗੰਦਾ ਕੀਤਾ ਹੁਣ ਪਹਿਲਾਂ ਆਪ ਹੀ ਗੰਦਾ ਕਰਕੇ ਬਿਮਾਰੀਆਂ ਫਲਾਨੀ ਤੇ ਆਪ ਹੀ ਉਹਦਾ ਇਲਾਜ ਕਰ ਰਹੇ ਨੇ ਤੇ ਆਪ ਹੀ ਉਹਨੂੰ ਸਾਫ਼ ਕਰ ਦੇਣਗੇ ਤੇ ਆਪ ਮੈਨੂੰ ਭੇਟਣਗੇ ਇਹ ਸਿਰਫ ਇਹਨਾਂ ਦਾ ਕੈਲਕੂਲੇਟਰ ਦੇ ਮੁਨਾਫੇ ਦਾ ਕੰਮ ਹੈ ਇਹ ਸਿਰਫ ਅੱਜ ਵੀ ਤੁਹਾਡੀ ਮੀਟਿੰਗ ਦੇ ਵਿੱਚ ਕੱਚੇ ਮੁਲਾਜ਼ਮਾਂ ਦੀ ਜਿੱਤੇ ਹੁੰਦੀ ਵੀ ਸ਼ਾਮਲ ਹੈ ਜਿਹੜੇ ਕਿ ਲੰਬੇ ਸਮੇਂ ਤੋਂ ਆਪਣੀ ਨੌਕਰੀ ਨੂੰ ਪੱਕਾ ਕਰਨ ਦੀ ਮੰਗ ਕਰਦੇ ਆ ਰਹੇ ਨੇ ਮੁੱਖ ਮੰਤਰੀ ਵੱਲੋਂ ਇੱਕ ਮੀਟਿੰਗ ਬੁਲਾਈ ਦਿੱਤੀ ਜਾ ਰਹੀ ਹੈ ਮੇਰੇ ਖਿਆਲ 20 ਦੇ ਕਰੀਬ ਮੀਟਿੰਗਾਂ ਮੁੱਖ ਮੰਤਰੀ ਦਾ ਸਮਾਗਮ ਦੇ ਮੁਕਰਿਆ ਆਉਣ ਵਾਲੇ ਸਮੇਂ ਤੇ ਜੇ ਇਹਨਾਂ ਜਿੱਤੇ ਬੰਦਿਆਂ ਵੱਲੋਂ ਕੋਈ ਸੰਘਰਸ਼ ਸ਼ੁਰੂ ਕੀਤਾ ਜਾਂਦਾ ਹੈ ਉਰਾਣਾ ਉਹਨਾਂ ਦੀ ਦਿੱਕਤ ਹੋਵੇਗੀ ਬਿਠਤੇ ਕੀ ਅਸੀਂ ਉਹਨਾਂ ਦੇ ਨਾਲ ਹੋਵਾਂਗੇ ਬਿਠਤੇ ਨਹੀਂ ਹੋਵਾਂਗੇ ਅਸੀਂ ਉਹਨਾਂ ਦੇ ਨਾਲ ਹੋਵਾਂਗੇ ਇਹਦੇ ਵਿੱਚ ਉਹਨਾਂ ਦੀਆਂ ਮੰਗਾਂ ਪਾਈਆਂ ਹੋਈਆਂ ਨੇ ਮੰਗ ਪੱਤਰ ਦੇ ਵਿੱਚ ਨਹੀਂ ਮੰਗ ਹੈ ਆ ਸਾਜੇ ਸੰਘਰਸ਼ਾਂ ਦਾ ਇੱਕ 파ਰਟ ਹੋਣਗੀਆਂ ਉਹ ਸਾਡੀ ਮੰਗ ਦੇ ਵਿੱਚ ਉੱਪਰ ਵੀ ਮੰਗ ਹੋਊਗੀ ਉਥੇ ਜਿਹੜੇ ਜਿਹੜੇ ਤਬਕਿਆਂ ਦੇ ਬੰਦੇ ਨੇ ਖੇਤ ਮਜ਼ਦੂਰਾਂ ਦੀਆਂ ਮੰਗਾਂ ਨੇ ਪਲਾਟਾਂ ਦੀਆਂ ਮੰਗਾਂ ਨੇ ਇਹਨਾਂ ਦੇ ਮੰਨਵੇਗਾ ਦੀਆਂ ਮੰਗਾਂ ਨੇ ਰਜਗਾਰ ਦੀਆਂ ਮੰਗਾਂ ਨੇ ਬਰਟੀਚਰਾਂ ਦੀਆਂ ਮੰਗਾਂ ਨੇ ਠੀਕਾ ਮੁਲਾਜ਼ਮਾਂ ਦੀਆਂ ਮੰਗਾਂ ਨੇ ਕੱਚੇ ਦੇ ਹੱਕਾਂ ਦੀਆਂ ਮੰਗਾਂ ਨੇ ਬਹੁਤ ਮੰਗਾਂ ਨੇ ਜਿਹੜੇ ਵਿੱਚ ਹੋਰ ਡਰਾਂ ਦੇ ਸੰਤੀ ਕਾਮਿਆਂ ਦੀਆਂ ਮੰਗਾਂ ਨੇ ਵਿਦਿਆਰਥੀਆਂ ਦੇ ਮੰਗਾਂ ਨੇ ਸਾਰੀਆਂ ਇਹ ਸਾਰੇ ਤਬਕਿਆਂ ਦੀਆਂ ਮੰਗਾਂ ਨੇ ਜਿੰਨਾ ਜਿਹੜਾ ਵੀ ਸੰਘਰਸ਼ ਕਰੂਗਾ ਜਦੇ ਕੱਲੇ ਕੱਲੇ ਵੀ ਇਹ ਸੰਘਰਸ਼ ਕਰਨਗੇ ਦੱਕੇ ਨਹੀਂ ਮੰਗਾਦੇ ਅਸੀਂ ਉਦੋਂ ਇਹਨਾਂ ਦੀ ਹਮਾਇਤ ਆਵਾਂਗੇ ਇੱਕ ਦੂਜੇ ਦੀ ਹਮਾਇਤ ਅਸੀਂ ਕਰਾਂਗੇ